ਚ ਜਵਾਕ ਦੇ ਪਵਾਤੀ ਧਰਨ, ਉਹ ਕਹਿੰਦਾ ਹਲ ਪਵਾ, ਉਹ ਧਰਨ ਪੈ ਜਾਂਦੀ ਜਵਾਕ ਦੇ।
ਬਸ ਉਹੀ ਤਾਂ ਗੱਲ ਆ। ਹਾਂ, ਆ ਅਸੀਂ ਚਰੀ ਵੀ ਜੀ ਦੋ ਕਨਾਲਾਂ ਤੇ ਦੋ ਬੋਤਲਾਂ ਲਵਾਤੀਆਂ ਜਵਾਕ ਦੇ।
ਹਾਂ ਹਾਂ
ਤਿੰਨ ਜਣੇ ਤੁਰੇ ਫਿਰੋ ਪਜਾਮੇ ਚੜਾ ਕੇ ਤੇ ਆ ਨਿਆਰੇ ਆਪਣਾ ਦੀ ਬੂਟ ਪਾ ਕੇ ਆ ਜਾ।
ਹਾਂ। ਮੈਂ ਕੱਦੂ ਕੀਤਾ, ਲੈ ਮੈਂ ਬੂਟ ਪਾ ਕੇ ਕੀਤਾ।
ਆ ਵੇਖ ਲੈ, ਲੈ ਇਹ ਤਾਂ ਬੁੜੀਆਂ ਵੱਲੋਂ ਵੱਜ ਜਾਂਦਾ ਬੰਦਾ, ਗਾਲਾਂ ਗੂਲਾਂ ਵੱਲੋਂ। ਕਿੱਥੇ ਪਜਾਮੇ ਲਵੇਟ ਕੇ ਭੈਣ ਚੋ ਤੁਰੇ ਫਿਰਦੇ ਉੱਥੇ ਬੁੜੀਆਂ।
ਲੈ ਬੰਦਾ ਆਪਾਂ ਨੂੰ ਹੁਣ ਟੱਕਰਿਆ ਬਾਈ, ਸਹੀ ਸੰਦ ਬਾਰੇ ਬਿਲਕੁਲ ਸਹੀ ਜਾਣਕਾਰੀ ਦੇਣ ਵਾਲਾ। ਸੱਜਣਾ, ਸੰਦ ਦੱਸ ਕਿਵੇਂ ਲੱਗਿਆ?
ਸਤਿ ਸ੍ਰੀ ਅਕਾਲ ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ।
ਸਤਿ ਸ੍ਰੀ ਅਕਾਲ। ਹਾਂ ਹਾਂ
ਇਹ ਬਾਈ ਇਉਂ ਆ, ਇਹ ਪਹਿਲਾਂ ਆਪਾਂ ਹਲ ਪਾਉਂਦੇ ਸੀ, ਸੁਹਾਗਾ ਪਾਉਂਦੇ ਸੀ, ਇਹਨੂੰ ਸੁੱਕੇ 'ਚ ਫੇਰ ਲਾ, ਇਹਨੂੰ ਗਿੱਲੇ 'ਚ ਫੇਰ ਲਾ, ਨਜ਼ਾਰਾ ਹੀ ਆ ਧਰਮਣਾ।
ਹਾਂ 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 ਹਾਂ।
ਮੈਂ ਕਿਹਾ ਬਹੁਤ ਵਧੀਆ ਜੀ, ਮੈਂ ਕਿਹਾ ਬਾਹਲਾ ਚੰਗਾ ਆ, ਤੁਹਾਡੇ ਸਾਹਮਣੇ ਆਪਾਂ ਫੇਰਿਆ, ਬਹੁਤ ਵਧੀਆ ਲੱਗਾ।
ਕਰੰਟ ਭੰਨਣ ਨੂੰ ਕਿਵੇਂ ਲੱਗਿਆ? ਹਾਂ, ਆ ਧੋੜੀਆਂ ਖਿੱਚਣ ਨੂੰ ਆਹ ਹਨਾ, ਆਏ ਆਏ ਗਾਂਹ ਕਰਦੇ।
ਹੈਂ, ਇਹ ਲੱਗ ਜੂ, ਹਾਂ ਐ ਲੱਗ ਜੂ ਗਾਂ ਗਾਂ।
ਨਹੀਂ ਨਹੀਂ, ਆ ਢਿੱਲਾ ਕਰਕੇ ਆ ਕੁੱਤਾ ਜਿਹਾ ਝੜ ਜਾਂਦਾ, ਫੇਰ ਆ ਜਰੂਲਾ ਜਿਹਾ ਹਟ ਜਾਂਦਾ ਘੁੱਕਣੋਂ।
ਹਾਂ, ਰੂਲਾ ਹਟ ਜਾਂਦਾ ਘੁੰਮਣੋਂ। ਹਾਂ,
ਆਹ ਸੇ ਚਾਚਾ ਕਹਿੰਦਾ ਧੱਕ, ਹਜੇ ਰੰਗ ਹੋਇਆ ਵਾ ਨਾ।
ਆ ਧੱਕ ਦੂੰ ਕੰਮ ਆ ਲੈ।
ਅੱਛਾ, ਆਹ ਅੜ ਗਿਆ ਐ, ਠੀਕ ਹੈ ਨਾ।
ਹਾਂ, ਆ ਘੁੰਮਣੋਂ ਹਟ ਜਾਂਦਾ, ਇਹ ਤਾਂ ਨਜ਼ਾਰਾ ਹੀ ਬਣ ਜਾਂਦਾ ਧਰਮਣਾ,
ਫੇਰ ਧੋੜੀ ਧੋੜੀ ਖਿੱਚਣੀ ਆ, ਤੇ ਫੇਰ ਜਦੋਂ ਧੋੜੀਆਂ ਖਿੱਚਤੀਆਂ ਉਦੋਂ ਇਹਨੂੰ ਚੱਕ ਦੇ।
ਬਹੁਤ ਵਧੀਆ। ਉਹਦੇ ਨੂੰ ਚੱਕ ਦੇਣਾ ਐ,
ਇਹ ਲੈ ਚੱਲ, ਆਹ ਗੱਲ ਬਣ ਗਈ।
ਐ ਚੱਕ ਲਾ ਬਸ ਇਹਨੂੰ। ਇਹ ਤਾਂ ਬਹੁਤ ਵਧੀਆ ਬਾਈ ਜੁਗਾੜ ਪ੍ਰੋਜੈਕਟ ਬਣਾਇਆ।
ਫੇਰ ਜਿਹੜਾ ਆ ਰੂਲਾ ਜੇ ਹਲ ਵੱਧ ਲੱਗਦੇ ਕਰਨੇ, ਇਹ ਉੱਚਾ ਨੀਵਾਂ ਕਰ ਲਾ ਹਨਾ।
ਉੱਚਾ ਨੀਵਾਂ ਕਰ ਲਾ। ਹਾਂ,
ਆਹ ਦੇਖ ਸੱਲ ਤਿੰਨ ਦਿੱਤੇ ਵੇ ਇਹਨੂੰ ਅੱਡ।
ਤਿੰਨ ਦਿੱਤੇ ਹੋਏ ਆ।
ਤੇ ਬਾਈ ਮੈਂ ਸੰਦ ਬਾਰੇ ਤੈਨੂੰ ਪੁੱਛ ਲਿਆ, ਟਰੈਕਟਰ ਬਾਰੇ ਤੇਰੇ ਬਾਰੇ ਮੈਂ ਦੱਸ ਦਿਆਂ ਕੋ।
ਦੱਸ ਦੇ ਬਾਈ ਫਿਰ।
ਟਰੈਕਟਰ ਤੇਰਾ ਚੰਗਾ ਬਹੁਤ।
ਟਰੈਕਟਰ ਅਸੀਂ ਪਹਿਲਾਂ ਵੇਚਣ ਲੱਗੇ ਸੀ ਬਾਈ, ਤੇ ਫਿਰ ਬਾਪੂ ਆਂਦਾ ਵੀ ਕਾਹਨੂੰ ਐਵੇਂ, ਇਹਦਾ ਹਿੱਸਾ ਜਿਹਾ ਖਰਾਬ ਸੀ, ਉਹ ਅਸੀਂ ਬਦਲਤਾ, ਕਲੱਚ ਪਲੇਟ ਪਵਾਤੀ, ਹੁਣ ਟਾਇਰ ਪਾ ਦੇਣੇ ਆ।
ਹਾਂ ਹਾਂ ਹਾਂ।
ਤੇ ਆਪਾਂ ਨੂੰ ਬਾਈ ਵਿਆਜ 'ਚ ਹੀ ਵਗੀ ਜਾਂਦਾ ਇਹ, ਆਪਾਂ ਵੱਡਾ ਕੀ ਕਰਨਾ। ਆ 4 ਕਿੱਲੇ ਦਾ ਵਾਹਣ ਆਪਣੇ ਕੋਲੇ।
ਵਿਆਹ ਚ ਬਗੀ ਜਾਂਦਾ ਤੇ ਆ ਜੇ 20-30 ਕਿੱਲਿਆਂ ਵਾਲੇ ਦਾ ਤੇਲ ਚ ਫ੍ਰੀ ਹੋ ਜੂ ਆ ਹਨਾ।
ਹਾਂ, ਇਹ ਤੇਲ 'ਚ ਫ੍ਰੀ ਹੋ ਜੂ ਬਾਈ। ਹਾਂ, ਮੈਂ ਕਿਹਾ ਜਮਾਂ ਐਨ ਤੁਹਾਡੇ ਸਾਹਮਣੇ ਆਪਾਂ ਵਾਹਿਆ ਹੋਣਾ, ਮਲਾਈ ਵਰਗਾ ਵਾਹਣ ਬਣਾਤਾ।
ਚੋਕ ਤੇ ਟਰੈਕਟਰ ਤੁਰਿਆ ਫਿਰਦਾ।
ਹਾਂ, ਬਹੁਤ
ਬਾ ਯਾਰ, ਜਾਂ ਜੋਗੀ ਉਹੋ ਜਿਹਾ ਸੁਰਮਾ ਵੇਚਦੇ ਆ, ਜਾਂ ਇਹ ਉਹੋ ਜਿਹਾ ਬਾਣ ਬਣਾਉਂਦਾ, ਐਵੇਂ ਆ ਨਾ ਗੱਲਬਾਤ।
ਵਾਹਣ ਬਣਾਉਂਦਾ ਬਸ। ਹਾਂ
ਇਹ ਬਾਈ ਸੱਜਣੋ ਆਰਸਨ ਵਾਲਿਆਂ ਦਾ ਬਣਦਾ ਆਹਾ ਮੋਗੇ ਫੋਕਲ ਪੁਆਇੰਟ ਦੇ ਵਿੱਚ ਹਨਾ ਬਾਈ।
ਹਾਂ ਹਾਂ ਹਾਂ
ਆਹ ਸੀ ਕਰਤਾ ਸਾਫ ਸੂਫ ਬਾਈ ਨੇ, ਆਰਸਨ ਵਾਲਿਆਂ ਦਾ ਸੰਦ ਆ ਇਹ।
ਹਾਂ, ਬਹੁਤ ਵਧੀਆ ਸੰਦ ਆ ਬਾਈ, ਮਾੜਾ ਨਹੀਂ ਆਪਾਂ ਕਹਿੰਦੇ।
ਹੈਂ ਵੀ ਤੇਰੇ ਦਿਲ ਲੱਗ ਗਈ ਗੱਲ,
ਹਾਂ, ਪੂਰੀ ਦਿਲ ਲੱਗੀ ਬਾਈ, ਪੂਰੀ ਵਧੀਆ।
ਬਸ ਠੀਕ ਆ। ਨਾ ਤਾਂ ਯਾਰ ਉਹ ਬੱਖੀਆਂ ਜੀਆਂ ਚੜਾਉਣ ਦੀ ਲੋੜ ਆ, ਬਾਰ-ਬਾਰ ਹਲ ਪਾਉਣ ਦੀ ਲੋੜ ਆ ਹਨਾ।
ਨਾ ਲੋੜ ਹੀ ਨਹੀਂ ਬਾਈ, ਐਵੇਂ ਦੋ ਜਣੇ ਤਿੰਨ ਜਣੇ ਤੁਰੇ ਫਿਰੋ ਪਜਾਮੇ ਚੜਾ ਕੇ ਤੇ ਆ ਨਿਆਰੇ ਆਪਣਾ ਦੀ ਬੂਟ ਪਾ ਕੇ ਆ ਜਾ।
ਹਾਂ, ਮੈਂ ਕੱਦੂ ਕੀਤਾ, ਲੈ ਮੈਂ ਬੂਟ ਪਾ ਕੇ ਕੀਤਾ।
ਆ ਵੇਖ ਲੈ, ਲੈ ਛਿੱਟਾ ਵੀ ਨਹੀਂ ਪਿਆ ਉੱਤੇ।
ਹੈਂ,
ਹੈਂ, ਨਜ਼ਾਰਾ ਹੀ ਆ ਬਾਈ।
ਜਮਾ ਸਹੀ ਹੈਗਾ।
ਨਾਲੇ ਤਾਂ ਬੁੜੀਆਂ ਵੱਲੋਂ ਬਚ ਜਾਂਦਾ ਬੰਦਾ ਗਾਲਾਂ ਗੂਲਾਂ ਵੱਲੋਂ।
ਸਹੀ ਆ।
ਕਿੱਥੇ ਪਜਾਮੇ ਲਵੇਟ ਕੇ ਭੈਣ ਚੋ ਤੁਰੇ ਫਿਰਦੇ ਉੱਥੇ, ਬੁੜੀਆਂ ਕਹਿੰਦੀਆਂ ਮਰ ਜਾਣਾ ਕਿੱਥੋਂ ਆਇਆ ਲਵੇਟ ਕੇ, ਕੱਦੂ ਦਾ ਕਿੱਲਾ ਗਿਰ ਕੇ ਆਇਆ।
ਹਾਂ, ਗੱਲ ਸਹੀ, ਉਹਨਾਂ ਸਾਬਣ ਲੱਗ ਗਿਆ ਜਿੰਨੇ ਦਾ ਸਾਬਣ ਲਾਇਆ ਤੂੰ ਮੁੱਲ ਹੀ ਕਰਾ ਲਿਆ ਕਰ, ਕਿਰਾਏ ਤੇ ਕਰਾ ਲਾ।
ਹੈਂ, ਪੰਜ ਪਜਾਮੇ ਲਿਬੜ ਜਾਂਦੇ ਆ ਮੁੱਲ। ਬਸ ਉਹੀ ਤਾਂ ਗੱਲ ਆ ਵੀ ਤੂੰ ਖਹਿੜਾ ਛੱਡ, ਰਹਿਣ ਦੇ, ਘਰੇ ਬਹਿ ਜਾ, ਆਪੇ ਫੋਨ ਕਰਕੇ ਟਰੈਕਟਰ ਸੁਸਾਇਟੀ ਵਾਲਾ ਸੱਦ ਲਾ।
ਹਾਂ ਇਹ ਹਾਂ, ਤੇ ਜਵਾਕ ਦੇ ਛੁੱਟੀਆਂ 'ਚ ਜਵਾਕ ਦੇ ਪਵਾਤੀ ਧਰਨ, ਉਹ ਕਹਿੰਦਾ ਹਲ ਪਵਾ, ਉਹ ਧਰਨ ਪੈ ਜਾਂਦੀ ਜਵਾਕ ਦੇ।
ਹੈਂ, ਤੇ ਉਹਦੇ ਨਾਲੋਂ ਵਧੀਆ ਬਾਈ ਜੁਗਾੜ। ਬਸ ਉਹੀ ਤਾਂ ਗੱਲ ਆ। ਹਾਂ, ਆ ਅਸੀਂ ਚਰੀ ਵੀ ਜੀ 2 ਕਨਾਲਾਂ ਤੇ 2 ਬੋਤਲਾਂ ਲਵਾਤੀਆਂ ਜਵਾਕ ਦੇ, ਸੁਹਾਗਾ ਹੀ ਖਿੱਚਾ ਕੱਲਾ, ਤੇ ਉੱਥੇ ਕਿੱਥੇ ਆ ਨਜ਼ਾਰਾ।
ਹਾਂ ਹਾਂ
ਸਹੀ ਗੱਲ ਆ ਬਾਈ। ਉਹ ਖੜਾ ਦੇ ਕਹਿੰਦਾ ਮੇਰੀ ਰੋਟੀ ਛੜਾਤੀ ਬੁੜੀਆਂ ਨੇ।
ਹਾਂ ਹਾਂ ਹੂੰ
ਮੈਂ ਕਿਹਾ ਪੁੱਤ ਇਹ ਤਾਂ ਛੱਡਣੀ ਪੈਣੀ ਜਦੋਂ ਧਰਨ ਪਈ ਆ।
ਹੂੰ
ਆਹ ਗੱਲ ਆ ਵੀ ਇਹ ਬਹੁਤ ਚੰਗਾ ਸੰਦ ਆ ਬਾਈ,
ਆਪਾਂ ਇਹ ਕਹਿੰਦੇ ਧਰਨ ਦਾ ਪੱਕਾ ਹੱਲ ਆ।
ਹੱਲ ਆ ਬਾਈ ਪੂਰਾ ਐਨ। ਇਹ ਬਾਈ ਨੇ ਧਰਨ ਦਾ ਹੱਲ ਕੱਢਤਾ ਪੂਰਾ ਪੱਕਾ। ਸਹੀ ਗੱਲ ਆ,
ਜ਼ਿਮੀਂਦਾਰਾਂ ਦੀ ਕੱਦੂ ਚ ਧਰਨ ਦਾ ਪੱਕਾ ਹੱਲ ਆ ਆਹ ਸੰਦ, ਠੀਕ ਹੈ ਕਿ ਨਹੀਂ?
ਪੱਕਾ ਹੱਲ ਆ ਬਾਈ। ਬਸ ਹਾਂ
ਇਹ ਤੇਲ ਵੀ ਬਚਾਊਗਾ, ਸਮਾਂ ਵੀ ਬਚਾਊਗਾ, ਬਾਣ ਵੀ ਰੂੰ ਵਰਗਾ ਕਰੂਗਾ ਤੇ ਧਰਨ ਤੋਂ ਵੀ ਬਚਾਊਗਾ,
ਹਾਂ, ਧਰਨ ਤੋਂ ਛੋਟੇ ਤੋਂ ਛੋਟਾ ਟਰੈਕਟਰ ਚੱਲੂ,
ਤੇ ਬੱਟਾਂ ਪੋਚਣ ਵਾਲੇ ਨੂੰ ਤਾਪ ਨਹੀਂ ਚੜੂਗਾ ਉਹਨੇ ਦਿਨ, ਕਿਉਂਕਿ ਜਦੋਂ ਸੁਹਾਗਾ ਲੈ ਕੇ ਬੰਦਾ ਲੰਘ ਜਾਂਦਾ ਉਹਨੂੰ ਤਾਪ ਚੜ ਜਾਂਦਾ।
ਤਾਪ ਨਹੀਂ ਚੜੂਗਾ। ਜਦੋਂ ਸੁਹਾਗਾ ਲੈ ਕੇ ਲੰਘ ਜਾਂਦਾ ਮਗਰੋਂ ਗਾਲ ਕੱਢਦਾ, ਮਿੰਨੀ ਪਰਾਂ ਕਰਕੇ ਨਿਗਾਲਾ, ਕੋਈ ਦਿਹਾੜੀਆ ਹੋਵੇ, ਕੋਈ ਚਾਚਾ ਤਾਇਆ ਹੋਵੇ, ਕੱਢਦਾ ਬਾਈ।
ਇੱਕ ਹੋਰ ਗੱਲ ਆ, ਜਿਹੜਾ ਕਚੱਜਾ ਹੁੰਦਾ ਨਾ ਕੱਦੂ ਕਰਨ ਵਾਲਾ, ਉਹ ਕੀ ਕਰਦਾ?
ਹਾਂ ਹਾਂ ਹਾਂ
ਬਾੜਦਾ ਤਾਂ ਸੁਹਾਗਾ ਉਧਰ ਦੀ ਆ, ਕੱਢ ਲੈਂਦਾ ਕਈ ਰੀਤ।
ਹਾਂ, ਕੱਢ ਲੈਂਦਾ ਇੱਧਰ ਦੀ, ਤੇ ਉਹਨੂੰ ਵਾਟ ਹੀ ਮਾਰ ਜਾਂਦੀ ਮੇਰੇ ਵਰਗੇ ਨੂੰ ਵੱਟ ਪੋਚਣ ਨੂੰ, ਭੈਣ ਦਾ ਯਾਰ ਇੱਧਰ ਦੀ ਕੱਢ ਲੈਂਦਾ ਹੁਣ। ਚੱਕਰ ਆ ਹੈ ਵੀ ਬਚਾ ਦੂ ਇਹ
ਹਾਂ, ਇਹ ਸਾਰੇ ਕਾਹੇ ਤੋਂ ਬਚਾ ਦੂ। ਮਤਲਬ ਕੁੱਲ ਮਿਲਾ ਕੇ ਯਾਰ ਕਲੇਸ਼ ਦਾ, ਧਰਨ ਦਾ, ਸਾਰੇ ਕਾਹੇ ਦਾ ਹੱਲ।
ਸਾਰੇ ਕਾਹੇ ਦਾ ਹੱਲ ਆ ਬਾਈ ਇਹ।
ਹਾਂ, ਇਹ ਸੰਦ।
ਬਹੁਤ ਵਧੀਆ ਜੁਗਾੜ ਆ, ਫਿੱਟ ਲੱਗਾ ਜੁਗਾੜ, ਬਹੁਤ ਸੈੱਟ ਆ ਬਹੁਤ।
ਹਾਂ, ਲੈ ਵੀ ਬਾਈ ਜਿਉਂਦਾ ਰਹਿ, ਸਵਾਦ ਆ ਗਿਆ।
ਸਤਿ ਸ੍ਰੀ ਅਕਾਲ ਜੀ।